ਹਾਂਜੀ ਬਾਈ ਜੀ।
ਹਾਂ।
ਤਿਆਰੀ ਹੈ ਫਿਰ ਜੀ?
ਲੱਗ ਨਹੀਂ ਰਿਹਾ।
ਹਾਂਜੀ, ਨਹੀਂ।
ਤਿਆਰੀ ਫੁੱਲ ਹੈ, ਤਿਆਰੀ ਅੱਜ ਕਰਨੀ ਹੀ ਬਣਦੀ ਸੀ। ਸਾਡਾ ਭਰਾ ਰਾਜਵੀਰ ਜਵੰਦਾ, ਉਹਦਾ ਆਪਾਂ ਅੱਜ ਸ਼ੋਅ ਲਾਉਣ ਜਾ ਰਹੇ ਹਾਂ।
ਬਾਬਾ।
ਤੇ ਕਿਉਂਕਿ ਜਿੱਦਾਂ ਉਹ ਅਖਾੜਾ ਲਾਉਂਦਾ ਸੀਗਾ, ਉਹਦੇ ਵਰਗਾ ਅਖਾੜਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਅਹ ਉਹਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਪਰ ਫੈਮਿਲੀ ਨੂੰ, ਅਹ ਜਿਨ੍ਹਾਂ ਨੇ ਆਪਾਂ ਪ੍ਰੋਗਰਾਮ ਲਾਉਣਾ, ਉਹਨਾਂ ਨੂੰ ਪੂਰਾ ਸੈਟੀਸਫਾਈ ਕਰਾਉਣਾ ਹੈ, ਕਿਉਂਕਿ ਸਾਡੇ ਭਰਾ ਦਾ, ਰਾਜਵੀਰ ਜਵੰਦੇ ਦਾ ਸ਼ੋਅ ਹੈ। Love you.
ਹਾਂਜੀ ਬਾਈ ਜੀ।
ਹਾਂ।
ਤਿਆਰੀ ਹੈ ਫਿਰ ਜੀ?
ਲੱਗ ਨਹੀਂ ਰਿਹਾ।
ਹਾਂਜੀ, ਨਹੀਂ।
ਤਿਆਰੀ ਫੁੱਲ ਹੈ, ਤਿਆਰੀ ਅੱਜ ਕਰਨੀ ਹੀ ਬਣਦੀ ਸੀ। ਸਾਡਾ ਭਰਾ ਰਾਜਵੀਰ ਜਵੰਦਾ, ਉਹਦਾ ਆਪਾਂ ਅੱਜ ਸ਼ੋਅ ਲਾਉਣ ਜਾ ਰਹੇ ਹਾਂ।
ਬਾਬਾ।
ਤੇ ਕਿਉਂਕਿ ਜਿੱਦਾਂ ਉਹ ਅਖਾੜਾ ਲਾਉਂਦਾ ਸੀਗਾ, ਉਹਦੇ ਵਰਗਾ ਅਖਾੜਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਅਹ ਉਹਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਪਰ ਫੈਮਿਲੀ ਨੂੰ, ਅਹ ਜਿਨ੍ਹਾਂ ਨੇ ਆਪਾਂ ਪ੍ਰੋਗਰਾਮ ਲਾਉਣਾ, ਉਹਨਾਂ ਨੂੰ ਪੂਰਾ ਸੈਟੀਸਫਾਈ ਕਰਾਉਣਾ ਹੈ, ਕਿਉਂਕਿ ਸਾਡੇ ਭਰਾ ਦਾ, ਰਾਜਵੀਰ ਜਵੰਦੇ ਦਾ ਸ਼ੋਅ ਹੈ। Love you.
ਹਾਂਜੀ ਬਾਈ ਜੀ।
ਹਾਂ।
ਤਿਆਰੀ ਹੈ ਫਿਰ ਜੀ?
ਲੱਗ ਨਹੀਂ ਰਿਹਾ।
ਹਾਂਜੀ, ਨਹੀਂ।
ਤਿਆਰੀ ਫੁੱਲ ਹੈ, ਤਿਆਰੀ ਅੱਜ ਕਰਨੀ ਹੀ ਬਣਦੀ ਸੀ। ਸਾਡਾ ਭਰਾ ਰਾਜਵੀਰ ਜਵੰਦਾ, ਉਹਦਾ ਆਪਾਂ ਅੱਜ ਸ਼ੋਅ ਲਾਉਣ ਜਾ ਰਹੇ ਹਾਂ।
ਬਾਬਾ।
ਤੇ ਕਿਉਂਕਿ ਜਿੱਦਾਂ ਉਹ ਅਖਾੜਾ ਲਾਉਂਦਾ ਸੀਗਾ, ਉਹਦੇ ਵਰਗਾ ਅਖਾੜਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਅਹ ਉਹਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਪਰ ਫੈਮਿਲੀ ਨੂੰ, ਅਹ ਜਿਨ੍ਹਾਂ ਨੇ ਆਪਾਂ ਪ੍ਰੋਗਰਾਮ ਲਾਉਣਾ, ਉਹਨਾਂ ਨੂੰ ਪੂਰਾ ਸੈਟੀਸਫਾਈ ਕਰਾਉਣਾ ਹੈ, ਕਿਉਂਕਿ ਸਾਡੇ ਭਰਾ ਦਾ, ਰਾਜਵੀਰ ਜਵੰਦੇ ਦਾ ਸ਼ੋਅ ਹੈ। Love you.